ਬੌਰਨਵਿਟਾ ਦੇ ਡੱਬਿਆਂ ਦੇ ਵਿੱਚ ਡੇਢ ਕਰੋੜ ਰੁਪਏ ਤੱਕ ਦੀ ਸ਼ਰਾਬ ਲੈ ਕੇ ਜਾਂਦੇ ਹੋਏ ਫੜੇ ਗਏ ਨੇ। ਜੀ ਹਾਂ, ਬੌਰਨਵਿਟਾ ਦੇ ਡੱਬਿਆਂ ਦੀ ਆੜ ਦੇ ਵਿੱਚ ਤਸਕਰੀ ਕੀਤੀ ਸਾ- ਜਾ ਰਹੀ ਸੀ। ਨਵੇਂ ਸਾਲ ਅਤੇ ਕ੍ਰਿਸਮਸ ਦੇ ਜਸ਼ਨਾਂ ਤੋਂ ਪਹਿਲਾਂ ਵੱਡੀ ਮਾਤਰਾ ਦੇ ਵਿੱਚ ਸ਼ਰਾਬ ਜ਼ਬਤ ਕਰਨ ਦੀਆਂ ਰਿਪੋਰਟਾਂ ਸਾਹਮਣੇ ਆਈਆਂ। ਸ਼ਹਿਰ ਦੇ ਅ, ਵਿਟਾਮਿਨ ਬ- ਗੋਧਰਾ ਹਾਈਵੇ ਦੇ ਉੱਤੇ ਇੱਕ ਟੈਂਕਰ ਦੋ ਕਰੋੜ ਰੁਪਏ, ਲਗਭਗ ਇੱਕ ਪੁਆਇੰਟ ਦੋ ਬਿਲੀਅਨ ਡਾਲਰ ਦੀ ਸ਼ਰਾਬ ਜ਼ਬਤ ਉੱਥੋਂ ਕੀਤੀ ਗਈ ਹੈ। ਹੁਣ ਅ, ਖੇਤਰ ਦੇ ਵਿੱਚ ਵੱਡੇ ਸ਼ਰਾਬ ਤਸਕਰੀ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ ਗਿਆ। ਇੱਕ ਸੂਚਨਾ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਛਾਪਾ ਮਾਰਿਆ ਤੇ ਲਗਭਗ ਇੱਕ ਪੁਆਇੰਟ ਬੱਤੀ ਬਿਲੀਅਨ ਤੱਕ ਦੀ ਜਿਹੜੀ ਹੈ ਬੋਤਲਾਂ, ਸੱਤ ਹਜ਼ਾਰ ਦੇ ਕਰੀਬ ਬੋਤਲਾਂ ਵਿਦੇਸ਼ੀ ਸ਼ਰਾਬ ਦੀਆਂ ਜ਼ਬਤ ਕੀਤੀਆਂ ਗਈਆਂ ਨੇ। ਡਾਲਰਾਂ ਦੇ ਵਿੱਚ ਇਹ ਕੀਮਤ ਸ਼ਰਾਬ ਦੀ ਦੱਸੀ ਜਾ ਰਹੀ ਹੈ। ਸ਼ੱਕੀ ਵਿਅਕਤੀ ਬੌਰਨਵਿਟਾ ਡੱਬਿਆਂ ਦੇ ਭੇਸ ਦੇ ਵਿੱਚ ਖੇਤਾਂ ਦੇ ਵਿੱਚ ਸ਼ਰਾਬ ਦੀ ਤਸਕਰੀ ਕਰ ਰਹੇ ਸੀ। ਇਹ ਘਟਨਾਵਾਂ ਇਸ ਰਾਜ ਦੇ ਵਿੱਚ ਪਾਬੰਦੀ ਵਾਲੇ ਹੌਸਲੇ ਵਾਲੇ ਅਪਰਾਧੀਆਂ ਨੂੰ ਉਜਾਗਰ ਕਰਦੀਆਂ ਹਨ। ਪੁਲਿਸ ਨੂੰ ਸੂਚਨਾ ਮਿਲੀ ਕਿ ਹਾਥੀਜਾਨ ਨੇੜੇ, ਯਾਨੀ ਕਿ ਇਹ ਅਹਿਮਦਾਬਾਦ ਦੀ ਖਬਰ ਦੱਸੀ ਜਾ ਰਹੀ ਹੈ, ਉੱਥੇ ਹੀ ਬੜੌਦਾ ਪਿੰਡ ਇਲਾਕੇ ਦੇ ਵਿੱਚ ਸਥਿਤ ਫਿਰੋਜ਼ ਖਾਨ ਮੁਹੰਮਦ ਖਾਨ ਬੇਲਿਫ ਦੇ ਫਾਰਮ ਹਾਊਸ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਵਿਦੇਸ਼ੀ ਸ਼ਰਾਬ ਉਤਾਰੀ ਜਾ ਰਹੀ ਹੈ। ਇਸ ਜਾਣਕਾਰੀ ਦੇ ਆਧਾਰ ਦੇ ਉੱਤੇ ਪੁਲਿਸ ਨੇ ਛਾਪਾ ਮਾਰਿਆ। ਇੱਕ ਬੰਦ ਡੱਬੇ ਅਤੇ ਇੱਕ ਚਿੱਟੇ ਰੰਗ ਦੀ ਗੱਡੀ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਸ਼ਰਾਬ ਮਿਲੀ ਹੈ। ਮੁਲਜ਼ਮਾਂ ਨੇ ਸ਼ਰਾਬ ਦੇ ਡੱਬਿਆਂ ਨੂੰ ਕੱਢਣ ਦੇ ਲਈ ਇੱਕ ਹਜ਼ਾਰ ਇੱਕ ਸੌ ਚੁਤਾਲੀ ਛੋਟੇ ਤੇ ਵੱਡੇ ਬੌਰਨਵਿਟਾ ਕੇਸ ਅਤੇ ਬੰਡਲ ਕਵਰ ਵਰਤੇ ਸੀ। ਇਹਨਾਂ ਬੌਰਨਵਿਟਾ ਕੇਸਾਂ ਦੀ ਕੀਮਤ ਕਰੋੜਾਂ ਦੇ ਵਿੱਚ ਦੱਸੀ ਜਾ ਰਹੀ ਹੈ। ਇਹ ਖੁਲਾਸਾ ਹੋਇਆ ਕਿ ਇਹਨਾਂ ਕਵਰਾਂ ਦੀ ਵਰਤੋਂ ਪੁਲਿਸ ਦੇ ਅ, ਧਿਆਨ ਤੋਂ ਬਚਣ ਦੇ ਲਈ ਕੀਤੀ ਗਈ ਸੀ। ਜ਼ਬਤ ਕੀਤੀ ਗਈ ਅ, ਸ਼ਰਾਬ ਵਿੱਚ ਕਈ ਮਸ਼ਹੂਰ ਅਤੇ ਮੰਗੇ ਜਾਣ ਵਾਲੇ ਬ੍ਰਾਂਡ ਸ਼ਾਮਲ ਨੇ, ਜਿਨ੍ਹਾਂ ਦੀ ਬਹੁਤ ਡਿਮਾਂਡ ਹੈ। ਇਸ ਸ਼ਰਾਬ ਦਾ ਜ਼ਿਆਦਾਤਰ ਹਿੱਸਾ ਗੈਰ ਕਾਨੂੰਨੀ ਵੰਡ ਦੇ ਲਈ ਰਾਜ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਫਿਲਹਾਲ ਪੁਲਿਸ ਨੇ ਕੰਟੇਨਰ, ਇੱਕ ਗੱਡੀ ਅਤੇ ਇੱਕ ਮੋਟਰਸਾਈਕਲ ਸੰਬੰਧਿਤ ਸਮਾਨ ਸਮੇਤ ਜ਼ਬਤ ਕਰ ਲਿਆ ਹੈ। ਅੱਗੇ ਅ, ਦੀ ਜਾਂਚ ਜਿਹੜੀ ਹੈ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।